ਵੀਹ ਸੌ ਬਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਆਪਣੀਆਂ ਸਰਗਰਮੀਆਂ ਤੇਜ਼ ਕਰ ਰਹੀਆਂ ਨੇ ਅਤੇ ਜੋੜ ਤੋੜ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸ ਦੇ ਚੱਲਦਿਆਂ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਕਰਾਰਾ ਝਟਕਾ ਲੱਗਿਆ ਜਦੋਂ ਪਰਮਿੰਦਰ ਸਿੰਘ ਕਲਿਆਂਵਾਲੀ ਦੀ ਪ੍ਰੇਰਣਾ ਸਦਕਾ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਕਾਰਜ ਸਿੰਘ ਮਿੱਢਾ ਆਪਣੇ ਪੰਜਾਹ ਸਾਥੀਆਂ ਦੇ ਕਰੀਬ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਿਆ। ਜਿਸ ਤੋਂ ਬਾਅਦ ਕੀ ਹੋਇਆ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਜ਼ੁਬਾਨੀ ਸੁਣ ਲਵੋ।
ਕਾਰਨ ਇਹਦੇ 'ਚ ਬਹੁਤ ਨੇ ਜੀ। ਜਿਹੜੀ ਆਮ ਆਦਮੀ ਪਾਰਟੀ ਹੈ, ਅਸੀਂ ਬੜੇ ਸ਼ੌਂਕ ਨਾਲ ਪਾਰਟੀ ਜੁਆਇਨ ਕੀਤੀ ਸੀ, ਪਰ ਉਹ ਇੱਕ ਬੀਜੇਪੀ ਦੀ ਬੀ ਟੀਮ ਬਣ ਕੇ ਰਹਿ ਗਈ ਹੈ। ਬੀਜੇਪੀ ਦੇ ਮਗਰ ਵੀ ਆਰਐਸਐਸ ਕੰਮ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਦੇ ਪਿੱਛੇ ਵੀ ਆਰਐਸਐਸ ਕੰਮ ਕਰ ਰਹੀ ਹੈ। ਬਿਲਕੁਲ ਇਹਨਾਂ ਦੋਨਾਂ ਪਾਰਟੀਆਂ ਦਾ ਕੰਮ ਕਰਨ ਦਾ ਇੱਕੋ ਹੀ ਤਰੀਕਾ ਹੈ। ਪਹਿਲਾਂ ਬੀਜੇਪੀ ਨੇ ਦੇਖੋ ਸਾਡੇ ਕਿਸਾਨਾਂ ਨੂੰ ਇੱਕ ਸਾਲ ਤੋਂ ਜ਼ਿਆਦਾ ਸੜਕਾਂ 'ਤੇ ਰੋਲਿਆ, ਤਾਂ ਇਹ ਉਹਦੇ ਤੋਂ ਵੀ ਜ਼ਿਆਦਾ ਘਾਤਕ ਸਾਬਤ ਹੋਏਗੀ। ਜਿਹੜੀ ਆਮ ਆਦਮੀ ਪਾਰਟੀ ਹੈ, ਹਿੰਦੂ ਮਾਈਂਡਡ ਪਾਰਟੀ ਹੈ, ਇਹ ਕਦੇ ਸਾਡੇ ਸਿੱਖਾਂ ਦੇ ਨਹੀਂ ਹੋ ਸਕਦੀ। ਦੇਖੋ ਜਰਨੈਲ ਸਿੰਘ ਜੀ ਪਹਿਲਾਂ ਇੱਥੇ ਲੰਬੀ ਇਲੈਕਸ਼ਨ ਲੜ ਕੇ ਗਏ ਸੀ, ਉਹਨਾਂ ਨੂੰ ਇੱਕ ਬੈੱਡ ਸੱਕ ਤੱਕ ਨਸੀਬ ਨਹੀਂ ਹੋਇਆ ਦਿੱਲੀ, ਕਿਵੇਂ ਉਹਨਾਂ ਨੂੰ ਉਹਨਾਂ ਨੇ ਪਾਰਟੀ ਚੋਂ ਕੱਢ ਦਿੱਤਾ, ਤਾਂ ਫਿਰ ਉਹ ਬੰਦਾ ਜਾਨ ਗਵਾ ਗਿਆ। ਨਿੱਕੇ ਨਿੱਕੇ ਜਵਾਕ ਉਹਦੇ, ਮੈਂ ਘਰ ਤੱਕ ਵੀ ਜਾ ਕੇ ਆਇਆ ਉਹਨਾਂ ਦੇ, ਉਹਦਾ ਪਰਿਵਾਰ ਇਹਨਾਂ ਨੇ ਰੋਲ ਦਿੱਤਾ। ਅਤੇ ਸਿੱਖ ਕੌਮ ਦੀ ਮੈਂ ਸਮਝਦਾ ਦੋਨੇ ਪਾਰਟੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਦੁਸ਼ਮਣ ਪਾਰਟੀਆਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਇਸ ਕਰਕੇ ਮੈਨੂੰ ਨਹੀਂ ਸਹੀ ਲੱਗੀ ਪਾਰਟੀ ਉਹ। ਤੇ ਮੈਂ
ਕੀ ਆਮ ਆਦਮੀ ਪਾਰਟੀ 'ਚ ਕੀ ਅਹੁਦਾ ਕੀ ਸੀ ਤੁਹਾਡੇ ਕੋਲੇ? ਅੱਜ ਜਿਹੜੇ ਕਿੰਨੇ ਵਰਕਰ ਲੈ ਕੇ ਸ਼ਾਮਲ ਹੋਏ ਆ, ਕਿੰਨਾਂ ਦੇ ਰਾਹੀਂ ਸ਼ਾਮਲ ਹੋ ਰਹੇ ਹੋ?
ਆਇਓ ਆਜੋ। ਆਮ ਆਦਮੀ ਪਾਰਟੀ 'ਚ ਮੈਂ ਜ਼ਿਲ੍ਹੇ ਦਾ ਜਨਰਲ ਸੈਕਟਰੀ ਰਿਹਾ ਪਹਿਲਾਂ, ਉਸ ਤੋਂ ਬਾਅਦ 'ਚ ਕਿਸਾਨ ਵਿੰਗ ਦਾ ਪੰਜਾਬ ਦਾ ਵਾਈਸ ਪ੍ਰਧਾਨ ਰਿਹਾ, ਫਿਰ ਮੈਂ ਲੰਮਾ ਸਮਾਂ ਹਲਕਾ ਇੰਚਾਰਜ ਲਿਆ ਲੰਬੀ ਹਲਕੇ ਦਾ। ਸਾਰਾ ਸੰਗਠਨ ਮੇਰਾ ਬਣਾਇਆ ਹੋਇਆ, ਸਾਰੀਆਂ ਨਿਯੁਕਤੀਆਂ ਮੇਰੀਆਂ ਕੀਤੀਆਂ ਹੋਈਆਂ ਨੇ। ਅੱਜ ਅਸੀਂ ਬਹੁਤ ਜਲਦਬਾਜ਼ੀ ਦੇ ਵਿੱਚ ਸ਼ਾਮਲ ਹੋਏ ਹਾਂ, ਕੋਈ ਚਾਲੀ ਪੰਜਾਹ ਵਰਕਰ ਅਸੀਂ, ਅਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਕਈ ਮੇਰੇ ਸੰਪਰਕ 'ਚ ਹੈਗੇ ਨੇ ਹੋਰ ਪਿੰਡਾਂ 'ਚ ਵੀ, ਜਿਵੇਂ ਜਿਵੇਂ ਹੁਣ ਅਸੀਂ ਅਗਾਂਹ ਆਪਦੇ ਸਾਰੇ ਬੰਦਿਆਂ ਨੂੰ ਸੈੱਟ ਕਰਾਂਗੇ।
ਕੀ ਕਾਰਨ ਕੀ ਹੈਗਾ, ਕਿੰਨੇ ਵਰਕਰ ਜਿਹੜੇ ਅੱਜ ਸ਼ਾਮਲ ਹੋਏ?
ਬਹੁਤ ਖੁਸ਼ੀ ਦੀ ਗੱਲ ਹੈ ਜੋ ਅੱਜ ਸਰਦਾਰ ਕਾਰਜ ਸਿੰਘ ਜੀ ਮਿੱਢਾ, ਜੋ ਹਲਕਾ ਇੰਚਾਰਜ ਰਹੇ ਨੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਸਾਰੀ ਪਿਛਲੇ ਦੋ ਹਜ਼ਾਰ ਸਤਾਰਾਂ ਦੀ ਕਮਾਂਡ ਜੋ ਇਹਨਾਂ ਨੇ ਸੰਭਾਲੀ ਸੀ, ਉਹ ਅੱਜ ਸਾਡੇ ਪਾਰਟੀ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਅੱਜ ਜਿਹੜਾ ਇਹ ਪ੍ਰੋਗਰਾਮ ਸੀ, ਇਹ ਬੜਾ ਛੋਟਾ ਪ੍ਰੋਗਰਾਮ ਅਸੀਂ ਰੱਖਿਆ ਸੀ, ਜਿਸ ਵਿੱਚ ਕੋਈ ਪੰਜਾਹ ਕੁ ਜਿਹੜੇ ਮੇਨ ਮੇਨ ਵਰਕਰ ਨੇ ਉਹ ਸ਼ਾਮਲ ਹੋਏ ਨੇ। ਬਾਕੀ ਅਸੀਂ ਹੁਣ ਪਿੰਡਾਂ ਦੇ ਵਿੱਚ ਸਰਦਾਰ ਕਾਰਜ ਸਿੰਘ ਜੀ ਜਾ ਕੇ ਜਿਹੜੇ ਇਹਨਾਂ ਦੇ ਬਾਕੀ ਸਾਥੀ ਨੇ ਜਾਂ ਜਿਹੜੇ ਬੰਦੇ ਰਹਿ ਗਏ ਨੇ, ਉਹਨਾਂ ਨੂੰ ਇਹ ਲਾਮਬੰਦ ਕਰਕੇ ਆਪਣੀ ਪਾਰਟੀ ਦੇ ਵਿੱਚ ਲੈ ਕੇ ਆਉਣਗੇ। ਆਮ ਆਦਮੀ ਪਾਰਟੀ ਤੋਂ ਦੇਖਿਆ ਹੀ ਆਪਾਂ ਸਾਰੇ ਨਿਰਾਸ਼ ਹੋ ਚੁੱਕੇ ਨੇ, ਉਹ ਸਿਰਫ ਗੱਲਾਂ ਹੀ ਕਰਦੇ ਨੇ ਜ਼ਿਆਦਾ। ਕਾਰਜ ਜੀ ਨੇ ਵੀ ਦੱਸਿਆ ਹੈ ਸਾਰਾ ਕੁਛ ਵੀ ਜਿਹੜੇ ਸਿਰਫ ਤੇ ਸਿਰਫ ਗੱਲਾਂ ਹੀ ਕਰਦੇ ਨੇ, ਕੰਮ ਪ੍ਰੈਕਟੀਕਲ ਕੋਈ ਨਹੀਂ ਕਰਦੇ ਜੀ।
S M Z Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ।